ਇਹ ਸਿਆਸਤ ਦੇ ਵਿੱਚ ਆਉਣ ਦਾ ਕੀ ਕੀ ਮੁੱਦੇ ਕੀ ਕੀ ਰਹਿਣਗੇ ਇਹਦੇ?
ਸਿਆਸਤ 'ਚ ਆਉਣ ਦਾ ਇਹ ਹੈ ਵੀ ਸਾਡੀ ਪੰਜਾਬ ਦੀ ਹਾਲਤ ਬਹੁਤ ਮਾੜੀ ਹੋ ਗਈ ਹੈ।
ਅਸੀਂ ਗੱਲ ਕਰੀਏ ਵਿਰੋਧੀ ਧਿਰਾਂ ਦੀ, ਕਿਉਂਕਿ ਵਿਰੋਧੀ ਧਿਰਾਂ ਨੂੰ ਉਹਨਾਂ ਦੇ ਵੱਲੋਂ ਤੰਜ ਕੱਸੇ ਜਾਂਦੇ ਹੁੰਦੇ ਨੇ ਕਿ ਤੁਹਾਨੂੰ ਵੀ ਇਸ ਸੁਣਨ ਦੇ ਵਿੱਚ ਵੀ ਆਵੇਗਾ ਕਿ ਜੈਪਾਲ ਦਾ ਕਿ ਗੈਂਗਸਟਰ ਇੱਕ ਹੈਗਾ, ਦੂਸਰਾ ਬੇਟਾ ਉਹ ਵੀ ਜੇਲ੍ਹ ਦੇ ਵਿੱਚ ਹੈ, ਉਹ ਵੀ ਸਭ ਤੁਹਾਨੂੰ ਦੇਖਣਾ ਪਏਗਾ।
ਜੈਪਾਲ ਜਦੋਂ ਭਗੌੜਾ ਵੀ ਸੀਗਾ, ਉਦੋਂ ਵੀ ਮੈਂ ਆਮ ਲੋਕਾਂ ਨੂੰ ਜਾਂ ਹੋਰ ਆਪਣੇ ਯਾਰਾਂ ਬੇਲੀਆਂ ਰਾਹੀਂ ਪੁੱਛਣ ਦੀ ਕੋਸ਼ਿਸ਼ ਕਰਦਾ ਰਿਹਾ ਕਿ ਕੋਈ ਉਹਦੇ ਬਾਰੇ ਪਤਾ ਲੱਗੇ, ਕਿ ਮੇਰੇ ਤੋਂ ਵੀ ਮੇਰੇ ਜਾਣਕਾਰੀ 'ਚੋਂ ਨਹੀਂ ਸੀ ਰਹਿੰਦਾ। ਉਹਦੇ ਜਿਹੜੇ ਮੁੰਡੇ ਉਹਦੇ ਨਾਲ ਵੀ ਰਹੇ, ਉਹ ਕਹਿੰਦੇ ਉਹ ਤਾਂ ਸਾਨੂੰ ਵੀ ਨਸ਼ਿਆਂ ਤੋਂ ਰੋਕਦਾ ਸੀ ਤੇ ਇਸ ਬੰਨਿਓ ਵੀ ਕਹਿੰਦਾ ਸੀ ਵੀ ਘਰ ਮੁੜ ਜਾਓ, ਜਿਹੜੇ ਕਿ ਮੇਰੇ ਜਾਣੂ ਸਨ। ਤੇ ਮੈਂ ਉਦੋਂ ਪੁਲਿਸ ਰਿਟਾਇਰ ਐਸੋਸੀਏਸ਼ਨ ਦਾ ਪ੍ਰਧਾਨ ਸਾਂ ਜਦੋਂ ਜੈਪਾਲ ਭਗੌੜਾ ਸੀ।
2024 ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਜਿਹੜੇ ਐਲਾਨੇ ਜਾ ਰਹੇ ਨੇ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ShiromaniAkaliDal Amritsar ਦੇ ਵੱਲੋਂ ਆਪਣੇ ਉਮੀਦਵਾਰ ਦਾ ਜਿਹੜਾ ਕਿ ਨਾਮ ਘੋਸ਼ਿਤ ਕਰ ਦਿੱਤਾ ਗਿਆ ਹੈਗਾ। ਸਾਡੇ ਨਾਲ ਇਸ ਸਮੇਂ ਭੁਪਿੰਦਰ ਸਿੰਘ ਜਿਹੜੇ ਭੁੱਲਰ ਸਾਡੇ ਨਾਲ ਮੌਜੂਦ ਹੈਗੇ, ਜਿਨ੍ਹਾਂ ਨੂੰ ShiromaniAkaliDal Amritsar ਦੇ ਵੱਲੋਂ ਜਿਹੜੀ ਟਿਕਟ ਦਿੱਤੀ ਗਈ ਹੈਗੀ। ਇੱਥੇ ਦੱਸ ਦਈਏ ਕਿ ਇੱਕ ਹੋਣਹਾਰ ਜਿਹੜਾ ਖਿਡਾਰੀ ਜੈਪਾਲ ਭੁੱਲਰ ਜਿਹੜਾ ਸੀ, ਉਸ ਤੋਂ ਬਾਅਦ ਦੇ ਵਿੱਚ ਉਹ ਗੈਂਗਸਟਰ ਜੈਪਾਲ ਭੁੱਲਰ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀਗਾ, ਕਿਉਂਕਿ ਉਹ ਗਲਤ ਰਸਤਿਆਂ ਤੇ ਤੁਰਦਾ ਤੁਰਦਾ ਜਿਹੜਾ ਇੱਕ ਦਿਨ ਜਿਹੜਾ ਇਸ ਦਲਦਲ ਦੇ ਵਿੱਚ ਫਸਦਾ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਗੈਂਗਸਟਰ ਸ਼ਬਦ ਜਿਹੜਾ ਨਾਲ ਜੁੜ ਜਾਂਦਾ। ਉਹਨਾਂ ਦੇ ਪਿਤਾ ਜੀ ਨੇ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਸਿਆਸਤ ਦੇ ਵਿੱਚ ਆਉਣ ਦਾ ਕੀ ਕਾਰਨ ਸੀਗਾ ਤੇ ਸਿਆਸਤ ਕਿਉਂ ਜਿਹੜੀ ਕਿ ਚੁਣੀ ਗਈ ਹੈਗੀ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਹਾਂ, ਸ਼ੁਕਰੀਆ, ਧੰਨਵਾਦ ਤੁਹਾਡਾ ਵੀ।
ਹਾਂਜੀ ਭੁੱਲਰ ਸਾਹਿਬ ਜੀ, ਇੱਕ ਪੁਲਿਸ ਇੰਸਪੈਕਟਰ ਹੋ ਕੇ ਜਿਹੜਾ ਹੈਗਾ ਉਸ ਤੋਂ ਰਿਟਾਇਰਮੈਂਟ ਵੀ ਹੋ ਗਈ, ਉਸ ਤੋਂ ਬਾਅਦ ਦੇ ਵਿੱਚ ਸਿਆਸਤ ਜੁਆਇਨ ਕਰਨ ਦਾ ਕੀ ਕਾਰਨ?
ਮੇਰਾ ਇਹ ਕਾਰਨ ਆ ਵੀ ਮੈਂ ਰੋਜ਼ਮੱਰਾ ਜੈਪਾਲ ਦੀ ਮੌਤ ਤੋਂ ਬਾਅਦ ਰੋਜ਼ ਹੀ ਹੁੰਦੀਆਂ ਮੌਤਾਂ ਦੇਖਦਾ, ਕਦੀ ਵੀ 5-7 ਦੀ ਗਿਣਤੀ ਤੋਂ ਘੱਟ ਨਹੀਂ ਹੋਈਆਂ। ਕੋਈ ਨਸ਼ਿਆਂ ਨਾਲ, ਟੀਕਿਆਂ ਨਾਲ ਮਰ ਰਿਹਾ, ਕਿਸੇ ਨੂੰ ਪੁਲਿਸ ਮਾਰ ਰਹੀ ਹੈ, ਕੋਈ ਇੱਕ ਦੂਜੇ ਨੂੰ ਗੋਲੀਆਂ ਮਾਰ ਰਿਹਾ। ਸਾਡੇ ਇਹ ਛੋਟੇ ਜਿਹੇ ਪੰਜਾਬ, ਜਿਹੜਾ ਕਿਸੇ ਦਿਨ ਬੜਾ ਵੱਡਾ ਪੰਜਾਬ, ਇੱਕ ਸਟੇਟ, ਇੱਕ ਦੇਸ਼ ਹੁੰਦਾ ਸੀ, ਉਹਦੇ 'ਚ ਇੱਕ ਨੌਜਵਾਨਾਂ ਦੀਆਂ ਮੌਤਾਂ ਬਹੁਤਾਤ 'ਚ ਹੋ ਰਹੀਆਂ ਤੇ ਅੱਜ ਕੱਲ੍ਹ ਬਹੁਤਿਆਂ ਘਰਾਂ 'ਚ ਬੱਚਾ ਵੀ ਇੱਕ ਇੱਕ ਹੀ ਹੈ ਤੇ ਉਹ ਵੀ ਜਾ ਰਿਹਾ ਬੁੱਢੇ ਮਾਂ ਪਿਓ ਨੂੰ ਰੋਂਦਿਆਂ ਕੁਰਲਾਉਂਦਿਆਂ ਛੱਡ ਕੇ। ਤੇ ਮੈਂ ਇਹ ਸਿਸਟਮ ਤੇ ਵਰਤਾਰੇ ਨੂੰ ਵੇਖ ਕੇ ਇਸ ਪਾਰਟੀ 'ਚ ਸ਼ਾਮਲ ਹੋਇਆ ਤੇ ਮੈਂ ਲੋਕ ਸਭਾ ਸੀਟ ਵੀ ਇਸੇ ਕਰਕੇ ਹੀ ਲੜ ਰਿਹਾ ਕਿ ਮੈਂ ਜਿੱਤ ਕੇ ਇਹਨਾਂ ਚੀਜ਼ਾਂ ਤੋਂ ਲੋਕਾਂ ਦਾ ਛੁਟਕਾਰਾ ਕਰਵਾ ਸਕਾਂ ਉਹਨਾਂ ਨਾਲ ਰਲ ਕੇ।
ਅੱਛਾ, ਜਿਸ ਕੀ ਇਸ ਮੰਨ ਲਓ ਤੁਸੀਂ ਸਿਆਸਤ ਦੇ ਵਿੱਚ ਹੁਣ ਕਦਮ ਜਿਹੜਾ ਧਰਿਆ ਹੈ, ਜਿਸ ਤਰ੍ਹਾਂ ਅਸੀਂ ਗੱਲ ਆਪਾਂ ਜੈਪਾਲ ਦੀ ਹੀ ਸੀ ਕਰਾਂਗੇ ਕਿ ਉਹਦੇ ਨਾਲ ਇੱਕ ਬਹੁਤ ਵਧੀਆ ਖਿਡਾਰੀ ਸੀ ਜਿਹਨੇ ਨਾਮ ਰੋਸ਼ਨ ਕਰਨਾ ਸੀ, ਉਸ ਮੈਡਲ ਵੀ ਦੇਸ਼ ਵਾਸਤੇ ਵੀ ਲੈ ਕੇ ਆਉਣੇ ਸੀ, ਉਹ ਗਲਤ ਰਸਤੇ ਵਿੱਚ ਚਲਾ ਜਾਂਦਾ ਹੈਗਾ। ਕਿ ਤੁਹਾਨੂੰ ਇਸ ਤੁਸੀਂ ਸਾਰੇ ਜਾਣੂ ਇਸ ਚੀਜ਼ ਤੋਂ ਕਿ ਕੀ ਕਾਰਨ ਬਣਿਆ ਕਿ ਜਿਹੜਾ ਜੈਪਾਲ ਇਸ ਤਰ੍ਹਾਂ ਚੀਜ਼ਾਂ, ਕਿ ਉਹਨਾਂ ਬੱਚਿਆਂ ਨੂੰ ਸੁਧਾਰਨ ਵਾਸਤੇ ਵੀ ਉਸ ਚੀਜ਼ ਵਾਸਤੇ ਪਹਿਲ ਕਦਮੀ ਕਰੋਗੇ?
ਬਿਲਕੁਲ, ਸਾਡੇ ਬੱਚੇ ਜਿਹੜੇ ਆ ਨਾ, ਇਹ ਇਸ ਚੀਜ਼ ਤੋਂ ਬੜੇ ਹਥਿਆਰਾਂ ਤੋਂ, ਖਾਸ ਕਰ ਛੋਟੇ ਟੀਨੇਜ ਬੱਚੇ ਹਥਿਆਰਾਂ ਤੋਂ ਤੇ ਇਹਨਾਂ ਚੀਜ਼ਾਂ ਤੋਂ ਜਾਂ ਗੈਂਗਸਟਰਾਂ ਤੋਂ ਹੁੰਦੇ ਆ। ਤੇ ਮੈਂ ਉਹਨਾਂ ਬੱਚਿਆਂ ਨੂੰ ਸਾਰਿਆਂ ਨੂੰ ਜ਼ੋਰਦਾਰ ਤੁਹਾਡੇ ਰਾਹੀਂ ਹਰ ਤਰੀਕੇ ਨਾਲ ਸਮਝਾਵਾਂਗਾ ਵੀ ਇਹ ਰਸਤਾ ਬਹੁਤ ਗਲਤ ਆ, ਕਦੀ ਵੀ ਮਾਂ ਪਿਓ ਤੋਂ ਬਾਹਰ ਨਾ ਜਾਓ ਤੇ ਕਦੀ ਵੀ ਕੋਈ ਕਾਨੂੰਨ ਦੇ ਖਿਲਾਫ ਕੋਈ ਕੰਮ ਨਾ ਕਰੋ ਕਿ ਤੁਹਾਡੀ ਜ਼ਿੰਦਗੀ ਚਲੀ ਜਾਵੇ ਤੇ ਸਾਡਾ ਪਰਿਵਾਰ ਹੀ ਤੁਹਾਡਾ ਉੱਜੜ ਜਾਵੇ। ਮੈਂ ਉਹਦੇ ਲਈ ਸਾਰਿਆਂ ਨੂੰ ਜਾਗਰੂਕ ਬੱਚਿਆਂ ਨੂੰ ਕਰਾਂ।
ਇਹ ਸਿਆਸਤ ਦੇ ਵਿੱਚ ਆਉਣ ਦਾ ਕੀ ਕੀ ਮੁੱਦੇ ਕੀ ਕੀ ਰਹਿਣਗੇ ਹੈਗੇ ਨੇ?
ਸਿਆਸਤ 'ਚ ਆਉਣ ਦਾ ਇਹ ਆ ਵੀ ਸਾਡੀ ਪੰਜਾਬ ਦੀ ਹਾਲਤ ਬਹੁਤ ਮਾੜੀ ਹੋ ਗਈ ਹੈ। ਪਿੰਡ ਪਿੰਡ ਘਰ ਘਰ ਨਸ਼ੇ ਸਾਡੇ ਵਿਕ ਰਹੇ ਆ, ਬੇਰੁਜ਼ਗਾਰੀ ਆ ਤੇ ਲੁੱਟਾਂ ਖੋਹਾਂ ਉਹ ਨਸ਼ੇੜੀ ਕਰ ਰਹੇ ਆ, ਕੋਈ ਬੰਦਾ ਵੀ ਸੁਰੱਖਿਅਤ ਨਹੀਂ ਆ। ਸਿਸਟਮ ਜਿਹੜਾ ਫੇਲ ਹੋ ਗਿਆ ਤੇ ਪੁਲਿਸ ਵੀ ਟੈਨਸ਼ਨ 'ਚ ਆ, ਉਹਨਾਂ ਨੂੰ ਇਹਦਾ ਹੱਲ ਨਹੀਂ ਲੱਭ ਰਿਹਾ ਕਿਉਂਕਿ ਇਹ ਆਮ ਹਾਈ ਲੈਵਲ 'ਤੇ ਜਿਹੜਾ ਸਿਸਟਮ ਆ ਉਹਨੇ ਹੀ ਇਹ ਹਾਲਾਤ ਖਰਾਬ ਕੀਤੇ ਆ। ਸਿਆਸਤਦਾਨਾਂ ਅਤੇ ਪੁਲਿਸ ਅਫਸਰਾਂ ਦੇ ਨਾਲ ਰਲ ਕੇ ਉਹਦੀ ਚੱਕੀ 'ਚ ਛੋਟੇ ਲੋਕ ਜਿਹੜੇ ਪੀਸ ਰਹੇ ਆ, ਆਮ ਵੱਡੇ ਅਮੀਰ ਲੋਕ ਜਿਹੜੇ ਆ ਉਹ ਹੀ ਸਮਗਲਿੰਗ ਕਰਦੇ ਆ, ਥੱਲੇ ਗਾਂਹ ਜਿਹੜੇ ਉਹਨਾਂ ਦੇ ਸ਼ਿਕਾਰ ਜਾਂ ਇੱਧਰ ਉੱਧਰ ਵਾਲੇ ਆ ਉਹ ਹਿੱਟ ਹੁੰਦੇ ਆ। ਇਸ ਕਰਕੇ ਪੰਜਾਬ 'ਚ ਦਿਨੇ ਰਾਤ ਹੋ ਰਹੀਆਂ ਮੌਤਾਂ ਤੋਂ ਬਚਾਉਣ ਲਈ ਮੈਂ ਇੱਧਰ ਆਇਆ।
ਅੱਛਾ, ਅਸੀਂ ਗੱਲ ਕਰੀਏ ਵਿਰੋਧੀ ਧਿਰਾਂ ਦੀ, ਕਿਉਂਕਿ ਵਿਰੋਧੀ ਧਿਰਾਂ ਉਹਨਾਂ ਦੇ ਵੱਲੋਂ ਵੀ ਤੰਜ ਕੱਸੇ ਜਾਂਦੇ ਹੁੰਦੇ ਨੇ ਕਿ ਤੁਹਾਨੂੰ ਵੀ ਇਸ ਸੁਣਨ ਦੇ ਵਿੱਚ ਵੀ ਆਵੇਗਾ ਕਿ ਜੈਪਾਲ ਦਾ ਕਿ ਗੈਂਗਸਟਰ ਇੱਕ ਹੈਗਾ, ਦੂਸਰਾ ਬੇਟਾ ਉਹ ਵੀ ਜੇਲ੍ਹ ਦੇ ਵਿੱਚ, ਉਹ ਵੀ ਸਭ ਤੁਹਾਨੂੰ ਦੇਖਣਾ ਪਏਗਾ।
ਹਾਂ, ਜੋ ਵੀ ਉਹ ਮੇਰੇ 'ਤੇ ਤੰਜ ਕੱਸਣਗੇ ਤੇ ਜੇ ਉਹਨਾਂ ਦਾ ਸੱਚਾ ਹੋਏਗਾ ਤੇ ਮੈਂ ਉਸ ਚੀਜ਼ ਨੂੰ ਮੰਨਾਂਗਾ, ਐਗਰੀ ਕਰਾਂਗਾ। ਉਹਦੇ 'ਚ ਜੇ ਕੋਈ ਜੈਪਾਲ ਨੇ ਗਲਤ ਕੀਤਾ ਹੋਇਆ ਤਾਂ ਮੈਂ ਉਹਨੂੰ ਗਲਤੀ ਕਵਾਂਗਾ, ਉਹਨੂੰ ਠੀਕ ਨਹੀਂ ਕਵਾਂਗਾ। ਤੇ ਜੇ ਉਹ ਝੂਠੇ ਹੀ ਐਲੀਗੇਸ਼ਨ ਲਾਵਾਂਗੇ ਤੇ ਉਹਨਾਂ ਦਾ ਵੀ ਮੈਂ ਤੁਹਾਡੇ ਸਾਹਮਣੇ ਦੱਸਾਂਗਾ ਤੇ ਜਨਤਾ ਆਪੇ ਫੈਸਲਾ ਕਰੂਗੀ ਗਲਤ ਸਹੀ ਕੌਣ ਹੈ।
ਅਸੀਂ ਗੱਲ ਕਰੀਏ, ਤੁਸੀਂ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਆਮ ਵਿਚਰਦੇ ਸੀਗੇ, ਫਿਰੋਜ਼ਪੁਰ ਦੇ ਵਿੱਚ ਵੀ ਵਿਚਰਦੇ ਸਾਰਾ, ਕਿ ਲੋਕਾਂ ਦੇ ਵੱਲੋਂ ਕਿਸ ਤਰ੍ਹਾਂ ਦਾ ਦੱਸਿਆ ਜਾਂਦਾ ਕਿ ਜੈਪਾਲ ਦੇ ਬਾਰੇ? ਕਿਉਂਕਿ ਆਮ ਜੇ ਪਹਿਲਾਂ ਤਾਂ ਕਹਿ ਸਕਦੇ ਜਾਂ ਸਹਿਮ ਤੋਂ ਡਰਦਾ ਵੀ ਹੈਗਾ ਸੀ, ਹੁਣ ਦਾ ਜਿਹੜਾ ਕਿ ਲੋਕਾਂ ਦਾ ਕੀ ਰਿਐਕਸ਼ਨ ਹੁੰਦਾ ਜਦੋਂ ਗੱਲਬਾਤ ਕਰਦੇ?
ਜੈਪਾਲ ਜਦੋਂ ਭਗੌੜਾ ਵੀ ਸੀਗਾ, ਉਦੋਂ ਵੀ ਮੈਂ ਆਮ ਲੋਕਾਂ ਨੂੰ ਜਾਂ ਹੋਰ ਆਪਣੇ ਯਾਰਾਂ ਬੇਲੀਆਂ ਰਾਹੀਂ ਪੁੱਛਣ ਦੀ ਕੋਸ਼ਿਸ਼ ਕਰਦਾ ਰਿਹਾ ਕਿ ਕੋਈ ਉਹਦੇ ਬਾਰੇ ਪਤਾ ਲੱਗੇ, ਮੇਰੇ ਤੋਂ ਵੀ ਮੇਰੇ ਜਾਣਕਾਰੀ 'ਚੋਂ ਨਹੀਂ ਸੀ ਰਹਿੰਦਾ। ਅਤੇ ਇਸ ਕਰਕੇ ਮੈਨੂੰ ਕਦੀ ਵੀ ਕਿਸੇ ਨੇ ਨਹੀਂ ਕਿਹਾ, ਫਿਰੋਜ਼ਪੁਰ 'ਚ ਮੈਂ ਕਦੀ ਕੋਈ ਗੱਲ ਨਹੀਂ ਸੁਣੀ ਵੀ ਉਹਨੇ ਕਿਸੇ ਨੂੰ ਧਮਕੀ ਦਿੱਤੀ ਹੋਵੇ, ਕਿਸੇ ਕੋਲ ਪੈਸਾ ਬਟੋਰਿਆ ਹੋਵੇ, ਕੋਈ ਇਹੋ ਜਿਹੀ ਕੀਤੀ ਹੋਵੇ, ਪ੍ਰਾਪਰਟੀ ਦੀ ਕੰਮ 'ਚ ਕਿਸੇ 'ਚ ਕਬਜ਼ਾ ਕੀਤਾ ਹੋਵੇ, ਕਿਤੇ ਕੋਈ ਨਸ਼ੇ ਵੇਚੇ ਹੋਣ। ਉਹਦੇ ਜਿਹੜੇ ਮੁੰਡੇ ਉਹਦੇ ਨਾਲ ਵੀ ਰਹੇ, ਉਹ ਕਹਿੰਦੇ ਉਹਦੇ ਸਾਨੂੰ ਵੀ ਨਸ਼ਿਆਂ ਤੋਂ ਰੋਕਦਾ ਸੀ ਅਤੇ ਇਸ ਬੰਨਿਓ ਵੀ ਕਹਿੰਦਾ ਸੀ ਵੀ ਘਰ ਮੁੜ ਜਾਓ, ਮੇਰੇ 'ਤੇ ਇਹਨਾਂ ਝੂਠੇ ਕੇਸ ਪਾ ਕੇ ਇਹਨਾਂ ਪਾਂਡੀ ਬੜੀ ਵੱਡੀ ਕਰਤੀ ਹੈ, ਤੁਸੀਂ ਆਪਣੇ ਘਰਾਂ ਨੂੰ ਮੁੜ ਜਾਓ। ਉਹਨੇ ਮੁੰਡੇ ਆਪਣੇ ਨਾਲ ਦੇ ਵੀ ਪੇਸ਼ ਕਰਾਏ, ਜਿਹਦੇ ਵਿੱਚ ਤੀਰਥ ਸੀ, ਤੀਰਥ ਜਿਹੜਾ ਸੀ ਉਹ ਜੈਪਾਲ ਨੇ ਹੀ ਪੇਸ਼ ਕਰਾਇਆ ਸੀ, ਗਗਨ ਜੱਜ ਨੂੰ ਵੀ ਉਹਨੇ ਪੇਸ਼ ਕਰਾਇਆ ਸੀ। ਅਤੇ ਈਵਨ that ਮੈਨੂੰ ਉਸ ਟਾਈਮ ਦੇ SSP ਸਾਹਿਬ ਜਿਹੜੇ ਕਿ ਮੇਰੇ ਜਾਣੂ ਸਨ, ਅਤੇ ਮੈਂ ਉਦੋਂ ਪੁਲਿਸ ਰਿਟਾਇਰ ਐਸੋਸੀਏਸ਼ਨ ਦਾ ਪ੍ਰਧਾਨ ਸਾਂ ਜਦੋਂ ਜੈਪਾਲ ਭਗੌੜਾ ਸੀ, ਅਤੇ ਜੇ ਕੋਈ ਜੈਪਾਲ ਇਹੋ ਜਿਹੇ ਕੰਮ ਕਰਦਾ ਹੁੰਦਾ ਤਾਂ ਲੋਕ ਮੈਨੂੰ ਬਿਲਕੁਲ ਉਲਾਂਭਾ ਦਿੰਦੇ, ਕਹਿੰਦੇ, ਦੱਸਦੇ, ਅਤੇ ਕਦੀ ਮੈਂ ਇਹੋ ਜਿਹੀ ਗੱਲ ਜੈਪਾਲ ਦੀ ਨਹੀਂ ਸੁਣੀ।
ਪਾਰਟੀ ਨੇ ਮਾਣ ਬਖਸ਼ਿਆ ਹੈ ਕਿ ਉਹਨਾਂ ਦੇ ਮਾਣ ਤੇ ਜਿਹੜੇ ਖਰੇ ਉਤਰੋਗੇ?
ਬਿਲਕੁਲ, ਮੈਂ ਪਾਰਟੀ ਦੇ ਅਤੇ ਲੋਕਾਂ ਦੇ, ਵੋਟਰਾਂ ਦੇ ਪੂਰਾ ਉਤਰਾਂਗਾ, ਤਨਦੇਹੀ ਨਾਲ ਮੈਂ ਕੰਮ ਕਰਾਂਗਾ ਅਤੇ ਕਰਾਵਾਂਗਾ।
ਇਹ ਸਨ ਸਾਡੇ ਨਾਲ ਭੁਪਿੰਦਰ ਸਿੰਘ ਭੁੱਲਰ ਸੀਗੇ, ਜਿਨ੍ਹਾਂ ਨੂੰ ਲੋਕ ਸਭਾ ਦੇ ਇੱਥੇ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਜਿਹੜਾ ਇੱਥੇ ਚੁਣਿਆ ਗਿਆ ਹੈਗਾ, ਉਹਨਾਂ ਦੇ ਵੱਲੋਂ ਇਹਨਾਂ ਨੂੰ ਟਿਕਟ ਜਿਹੜੀ ਦਿੱਤੀ ਗਈ ਹੈਗੀ। ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੇ ਵੱਲੋਂ ਇਹੀ ਦੱਸਿਆ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਮੇਰਾ ਆਪਦਾ ਖੁਦ ਦਾ ਪੁੱਤ ਗੈਂਗਸਟਰ ਜੈਪਾਲ ਭੁੱਲਰ ਜਿਹੜਾ ਗਲਤ ਰਸਤੇ ਗਿਆ ਹੈ, ਉਹਨਾਂ ਬੱਚਿਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗਾ ਤੇ ਨਸ਼ਿਆਂ ਦੀ ਦਲਦਲ ਦੇ ਵਿੱਚ ਜਾ ਰਹੇ ਨੇ ਜਿਹੜੇ ਬੱਚਿਆਂ, ਉਹਨਾਂ ਨੂੰ ਵੀ ਕੋਸ਼ਿਸ਼ ਮੋੜਨ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਜਿਹੜਾ ਵਪਾਰਕ ਤੌਰ ਤੇ ਜਾਂ ਜਿਸ ਤਰ੍ਹਾਂ ਪਾਕਿਸਤਾਨ ਦਾ ਬਾਰਡਰ ਹੈ, ਉੱਥੇ ਜਿਹੜਾ ਵਪਾਰ ਨੂੰ ਵੀ ਵਧਾਉਣ ਦੇ ਲਈ ਜਿਹੜਾ ਕਿ ਸਭ ਮੈਂ ਕੋਸ਼ਿਸ਼ਾਂ ਕਰਾਂਗਾ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sky News Punjab, ਫਿਰੋਜ਼ਪੁਰ।